ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਕੀ ਹਾਲ ਹੈ? ਚੜ੍ਹਦੀ ਕਲਾ। ਮਿੱਤਰੋ, ਪਿਆਰੇ ਬੇਲੀਓ, ਸੱਜਣੋ ਸਾਰੇ। ਤੇ ਮੈਂ ਕਈ ਦਿਨਾਂ ਤੋਂ ਇੱਥੇ ਆਇਆ ਸੀਗਾ ਲੇਹ, ਫਲਾਈਟਾਂ ਹੋ ਗਈਆਂ ਬੰਦ ਤੇ ਉਹਦੇ ਕਰਕੇ ਫਿਰ ਆ ਅੱਜ ਅਸੀਂ ਘੁੰਮਣ ਆ ਗਏ ਇੱਥੇ। ਇਹ ਹੈਗੀ ਹੈ ਜੀ ਸਿੱਧੂ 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 ਘਾਟ, ਸਿੱਧੂ ਘਾਟ ਹੈ।
ਸਿੱਧੂ ਸਿੱਧੂ ਘਾਟ।
ਤੇ ਮੇਰੇ ਨਾਲ ਸਤਿਕਾਰਯੋਗ ਬਾਬਾ ਜੀ ਆਏ ਸੀ ਦਾਤਨ ਸਾਹਿਬ ਤੋਂ। ਅਹ ਆਪਾਂ ਥੋੜਾ ਜਿਹਾ ਇੱਥੋਂ ਦਾ ਨਜ਼ਾਰਾ ਦੇਖਦੇ ਆ। ਨਜ਼ਾਰੇ ਖੂਬ ਨੇ, ਜਦੋਂ ਆਪਾਂ ਡਾਇਰੈਕਟ ਵੇਖਦੇ ਆ ਨਾ ਆ ਕੇ ਤੇ ਉਦੋਂ ਗੱਲ ਬਣਦੀ ਹੈ, ਆ ਫੋਟੋਆਂ 'ਚ ਉਹ ਗੱਲ ਨਹੀਂ ਬਣਦੀ। ਮੈਂ ਬਹੁਤ ਸਾਰੀਆਂ ਫੋਟੋਆਂ, ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀਆਂ ਇੱਥੋਂ ਦੀਆਂ, ਲੇਹ ਦੀਆਂ, ਤੇ ਅੱਗੇ ਤੁਸੀਂ ਜ਼ਰੂਰ ਸ਼ੇਅਰ ਕਰਿਓ। ਕਈ ਵਾਰੀ ਨਾ ਕੋਈ ਘਰਾਂ ਬੈਠੇ ਚਲੋ ਮਾੜਾ ਮੋਟਾ ਦੇਖ ਲੈਂਦਾ ਹੁੰਦਾ, ਹਰੇਕ ਬੰਦਾ ਆਉਂਦਾ ਵੀ ਨਹੀਂ ਨਾ, ਤੇ ਸਬੱਬ ਵੀ ਨਹੀਂ। ਰੱਬ ਨੇ ਕਿਰਪਾ ਕੀਤੀ ਆ, ਇੱਥੇ ਆਉਣ ਦਾ ਸਬੱਬ ਬਣਿਆ। ਤੇ ਇਹ ਜਿਹੜਾ ਪਾਣੀ ਚੱਲ ਰਿਹਾ ਇੱਥੇ, ਇਹ ਉੱਤੋਂ ਬਰਫ਼ ਬਾ ਪਹਾੜ ਆਪਾਂ ਦੇਖ ਰਹੇ ਹਾਂ ਸਾਹਮਣੇ, ਤੇ ਇਹ ਬਰਫ਼ ਦੇ ਪਹਾੜ ਨੇ ਸਾਰੇ। ਤੇ ਸਰਦੀਆਂ 'ਚ ਜੰਮ ਜਾਂਦਾ ਇੱਥੇ, ਬਰਫ਼ ਹੋ ਜਾਂਦੀ ਹੈ ਤਕਰੀਬਨ ਤਕਰੀਬਨ ਜ਼ਿਆਦਾਤਰ। ਇਹ ਸਾਰੇ ਜੰਮ ਜਾਂਦੇ ਹੁੰਦੇ ਆ ਪਹਾੜ ਸਾਰੇ ਆਪਣਾ, ਸੌਰੀ, ਆ ਜਿੰਨੀਆਂ ਪਾਣੀ ਦਿਖ ਰਿਹਾ ਨੀਚੇ। ਉਹ ਫਲਾਈਟਾਂ ਰੁਕਣੇ ਕਰਕੇ ਇੱਥੇ ਕੋਈ ਨਹੀਂ, ਨਹੀਂ ਤਾਂ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਇੱਥੇ, ਬਹੁਤ ਦੁਨੀਆ ਹੁੰਦੀ ਹੈ ਇੱਥੇ। ਅਹ ਪਾਣੀ ਬੜਾ ਨਿਰਮਲ ਹੈ, ਕਿਆ ਬਾਤ ਹੈ। ਦੇਖੋ, ਬਰਫ਼ ਚੋਂ ਸਾਫ਼ ਸੁਥਰਾ ਪਾਣੀ ਆ ਰਿਹਾ। ਇਹ ਪਾਣੀ ਦਾ ਮੇਰੇ ਹਿਸਾਬ ਨਾਲ ਭਾਵੇਂ ਪੀ ਵੀ ਲਓ ਨਾ ਜੀ, ਸਾਫ਼ ਪਾਣੀ ਹੈ ਨਾ। ਆਹਾ, ਬਹੁਤ ਸਾਫ਼ ਸੁਥਰਾ ਪਾਣੀ, ਸਾਫ਼ ਸੁਥਰਾ ਪਾਣੀ ਹੈ। ਬਰਫ਼ ਦਾ ਘੁਲ ਕੇ ਆ ਰਿਹਾ ਪਾਣੀ, ਠੰਡਾ ਪਾਣੀ ਹੈ, ਸੁਰਨ ਪਾਣੀ ਬਹੁਤ ਜ਼ਿਆਦਾ। ਮੇਰੇ ਨਾਲ ਸਤਿਕਾਰਯੋਗ ਬਾਬਾ ਜੀ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋ ਪ੍ਰਾਪਤ ਹੋਏ ਦਿਨ ਉੱਥੇ ਉੱਥੇ ਗੁਰੂ ਨਾਨਕ ਦੇਵ ਜੀ ਦਾ ਸਿੱਖ ਪਿਆ ਪਿਆ ਸਮਾਂ ਲੱਗਦਾ ਪਿਆ, ਲੇਕਿਨ ਪਰਮਾਤਮਾ ਦੀ ਅਪਾਰ ਕਿਰਪਾ ਨਾਲ ਸਿੰਘ ਹਰ ਥਾਂ ਤੇ ਗਵਾਹੀ ਰਹਿੰਦਾ। ਸੋ ਬਾਬਾ ਨਾਨਕ ਜੀ ਜਦੋਂ ਪੰਦਰਾਂ ਸੌ ਸਤਾਰਾਂ ਈਸਵੀ ਵਿੱਚ ਲਦਾਖ ਦੇ ਰਸਤੇ ਤੇ ਆਏ ਸਨ ਤੇ ਬਹੁਤ ਖੂਬਸੂਰਤ ਜਗ੍ਹਾ ਇੱਥੇ ਹੈਗੀ ਦਾਤਨ ਸਾਹਿਬ, ਪੱਥਰ ਸਾਹਿਬ ਗੁਰਦੁਆਰਾ। ਇਹ ਜਿਹੜਾ ਇਹ ਸਿੱਧੂ ਘਾਟ ਦਾ ਪਾਣੀ ਹੈਗਾ ਜੀ ਮਨਾਲੀ ਵਾਲੀ ਸਾਈਡ ਦਾ।
ਇਹ ਉੱਧਰੋਂ ਮਨਾਲੀ ਵਾਲ ਜਾ ਰਿਹਾ ਰਸਤਾ, ਇਹਦੇ ਪਰਲੇ ਪਾਸੇ ਦੀ।
ਇਧਰੋਂ ਇਹ ਪਾਰ ਪਰਲੇ ਪਾਸੇ ਪਹਾੜ ਪਹਾੜ ਉਧਰੋਂ ਸਾਈਡ ਉਹ ਸਾਈਡ ਮਨਾਲੀ ਵਾਲਾ ਸਾਈਡ ਜਾ ਰਿਹਾ, ਉਹ ਪਰਲੇ ਪਾਸੇ ਮਨਾਲੀ ਚਾਰ ਸੌ ਸਤਾਰਾਂ ਅਠਾਰਾਂ ਕਿਲੋਮੀਟਰ ਦੂਰ ਹੈਗੀ।
ਓਕੇ, ਹਾਂ, ਅੱਛਾ, ਉਹਦੇ ਨਾਲ ਨਾਲ ਚੱਲੀ ਜਾਂਦਾ। ਹੂੰ ਜੀ।
ਤੋ ਇਹ ਪਾਣੀ ਸਰਦੀਆਂ ਦੇ ਵਿੱਚ ਬਿਲਕੁਲ ਜੰਮ ਜਾਂਦਾ ਹੈਗਾ।
ਜੰਮ ਜਾਂਦਾ ਜੀ।
ਤੇ ਜਦੋਂ ਫਿਰ ਅਪ੍ਰੈਲ ਦਾ ਮਹੀਨਾ ਆਉਂਦਾ, ਪਾਣੀ ਫਿਰ ਆਪਣੇ ਆਪ ਸ਼ਕਲ ਵਿੱਚ ਤਿਆਰ ਹੋ ਜਾਂਦਾ ਹੈ।
ਤੇ ਲਓ ਜੀ, ਇੱਕ ਚੀਜ਼ ਦਿਖਾਈਏ ਤੁਹਾਨੂੰ। ਇਹ ਨਾ ਵਧੀਆ ਵਧੀਆ ਪੱਥਰ ਚੁੱਕਦੇ ਰਹਿੰਦੇ ਆ ਜਿਹੜੇ ਸੋਹਣੇ ਸੋਹਣੇ ਲੱਗਦੇ ਆ। ਕਿਉਂ ਨਾ ਇਹ ਦਿਖਾਣਾ ਪੱਥਰ ਦਿਖਾਣਾ, ਵਧੀਆ ਵਧੀਆ ਚੁੱਕਦੇ ਚੁਗਦੇ ਰਹਿੰਦੇ ਨੇ ਇਹ ਪੱਥਰ ਇਹਦੇ ਚੋਂ ਵਿੱਚੋਂ, ਤੇ ਜਿਹੜੇ ਸੋਹਣੇ ਸੋਹਣੇ ਲੱਗਦੇ ਆ ਨਾ, ਤੇ ਲੋਕੀ ਫਿਰ ਸਜਾਣ।